ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਦੇਖ ਰਹੇ ਹੋ S M Z News. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਗੱਲਬਾਤ ਕਰਾਂਗੇ ਕਿਸਾਨੀ ਮੁੱਦਿਆਂ ਨੂੰ ਲੈ ਕੇ। ਸਾਡੇ ਨਾਲ ਮੌਜੂਦ ਨੇ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਤੁਹਾਡਾ ਆਰਤੀ ਜੀ।
ਵਰਿੰਦਰ ਜੀ, ਕਿਸਾਨੀ ਮੁੱਦਿਆਂ ਨੂੰ ਲੈ ਕੇ ਜੇ ਗੱਲਬਾਤ ਕਰੀਏ ਤਾਂ ਅੱਜ ਵੀ ਕੁਝ ਵਪਾਰੀ ਸੰਗਠਨ ਤੇ ਜਥੇਬੰਦੀਆਂ ਜਿਹੜੇ ਅੱਜ ਵੀ ਰੋਸ ਮੁਜ਼ਾਹਰਾ ਕਰ ਰਹੀਆਂ ਨੇ, ਤੇ ਮਤਲਬ ਕੀ ਹੈ ਕਿ ਹਾਲਾਤ ਇਸ ਤਰ੍ਹਾਂ ਦੇ ਪੈਦਾ ਹੋ ਚੁੱਕੇ ਨੇ ਕਿ ਅੱਧੇ ਤੇ ਸਰਕਾਰ ਤੋਂ ਵੈਸੇ ਹੀ ਲੋਕੀ ਨਾਰਾਜ਼ ਨੇ। ਇਹਦਾ ਕੀ ਸਮਝਦੇ ਹੋ, ਕਿਸ ਤਰ੍ਹਾਂ ਹੈ? ਰੋਸ ਮੁਜ਼ਾਹਰੇ ਹਰ ਰੋਜ਼ ਆਏ ਦਿਨ ਹੋ ਰਹੇ ਨੇ, ਕਿਸ ਤਰ੍ਹਾਂ ਸੁਧਰਨਗੇ ਹਾਲਾਤ?
ਹੂੰ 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 ਇਸ ਤੋਂ ਪਹਿਲਾਂ ਮੈਂ ਇੱਕ ਗੱਲ ਤੁਹਾਨੂੰ ਆਖਣੀ ਚਾਹੁੰਦਾ।
ਜੀ।
ਅਗਲਾ ਪ੍ਰਧਾਨ ਮੰਤਰੀ ਹੋਵੇਗਾ ਇੱਕ ਕਿਸਾਨ ਤੇ ਰਾਸ਼ਟਰਪਤੀ ਹੋਵੇਗਾ ਇੱਕ ਮਜ਼ਦੂਰ।
ਜੀ ਜੀ।
ਇਹ ਮੈਂ ਨਹੀਂ ਕਹਿ ਰਿਹਾ। ਸਿੰਘੂ ਬਾਰਡਰ ਤੋਂ ਇੱਕ ਵੀਡੀਓ ਆਈ ਹੈ, ਉਹਦੇ ਵਿੱਚ ਜਿਹੜੇ ਨਿਹੰਗ ਸਿੰਘ ਆਗੂ ਨੇ ਬਾਬਾ ਰਾਜ ਸਿੰਘ, ਉਹਨਾਂ ਨੇ ਇੱਕ ਵੀਡੀਓ ਜਾਰੀ ਕਰਕੇ ਆਖਿਆ ਕਿ ਜਿਸ ਤਰੀਕੇ ਨਾਲ ਦੇਸ਼ ਦੇ ਹਾਲਾਤ ਨੇ, ਸਾਨੂੰ ਦੇਸ਼ ਦੀ ਕਿਸੇ ਵੀ ਸਿਆਸੀ ਪਾਰਟੀ ਦੇ ਉੱਤੇ ਧੇਲੀ ਦਾ ਭਰੋਸਾ ਨਹੀਂ ਹੈਗਾ।
ਜੀ। ਜੀ, ਜੀ, ਜੀ ਬਿਲਕੁਲ।
ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਉਹਨਾਂ ਤੇ ਸਾਨੂੰ ਕੋਈ ਭਰੋਸਾ ਨਹੀਂ, ਕੋਈ ਵਿਸ਼ਵਾਸ ਨਹੀਂ, ਤੇ ਅਸੀਂ ਇੱਕ ਨਵੀਂ ਸਿਆਸੀ ਪਾਰਟੀ ਬਣਾਵਾਂਗੇ ਜਿਹਦੇ ਵਿੱਚ ਦੇਸ਼ ਦਾ ਅਗਲਾ ਪ੍ਰਧਾਨ ਮੰਤਰੀ ਹੋਵੇਗਾ ਇੱਕ ਕਿਸਾਨ ਤੇ ਰਾਸ਼ਟਰਪਤੀ ਹੋਵੇਗਾ ਇੱਕ ਮਜ਼ਦੂਰ।
ਜੀ। ਬਿਲਕੁਲ। ਜੀ।
ਗੱਲ ਤੇ ਹੈ ਵੈਸੇ ਬੜੀ ਵਾਜਬ ਤੇ ਢੁਕਵੀਂ ਹੈ, ਕਿਉਂਕਿ ਦੇਸ਼ ਦੇ ਵਿੱਚ ਵੇਖਿਆ ਜਾਵੇ ਤੇ ਵੱਡੀ ਤਾਦਾਦ ਜਿਹੜੀ ਹੈ ਮਜ਼ਦੂਰਾਂ ਦੀ ਹੈ, ਕਿਸਾਨਾਂ ਦੀ ਹੈ।
ਜੀ ਬਿਲਕੁਲ ਬਿਲਕੁਲ, ਬਹੁਤ ਮਜ਼ਦੂਰਾਂ ਦੀ
ਉਹ ਲੋਕ ਨੇ ਜਿਨ੍ਹਾਂ ਨੂੰ ਦੋ ਵੇਲੇ ਦੀ ਰੋਟੀ ਖਾਣ ਨੂੰ ਨਹੀਂ ਮਿਲਦੀ।
ਨਹੀਂ।
ਗਰੀਬਾਂ ਦੀ ਤਾਦਾਦ ਬਹੁਤ ਵੱਡੇ ਤਾਦਾਦ ਦੇ ਵਿੱਚ ਹੈ।
ਜੀ
ਚੰਦ ਮੁੱਠੀ ਭਰ ਵੀ ਲੋਕ ਨਹੀਂ ਹੈ ਜੋ ਇਸ ਦੇਸ਼ ਦੇ ਉੱਤੇ ਰਾਜ ਕਰ ਰਹੇ ਨੇ।
ਜੀ।
ਤੇ ਮੈਂ ਸਮਝਦਾ ਵੀ ਉਹਨਾਂ ਲੋਕ ਜਿਹੜੇ ਗਰੀਬਾਂ ਨੂੰ ਸਮਝ ਸਕਦੇ ਨੇ, ਇੱਥੇ ਜਿਹੜਾ ਪ੍ਰਧਾਨ ਮੰਤਰੀ ਹੋਣਾ ਚਾਹੀਦਾ, ਮੈਂ ਸਮਝਦਾ ਕਿ ਲਾਲ ਬਹਾਦਰ ਸ਼ਾਸਤਰੀ ਵਰਗਾ ਪ੍ਰਧਾਨ ਮੰਤਰੀ ਹੋਣਾ ਚਾਹੀਦਾ, ਜਿਸ ਨੂੰ ਪਤਾ ਹੋਵੇ ਵੀ ਗਰੀਬੀ ਕੀ ਹੈ, ਗਰੀਬਾਂ ਦੀਆਂ ਜ਼ਰੂਰਤਾਂ ਕੀ ਹੈ, ਗਰੀਬਾਂ ਦੀ ਮਜਬੂਰੀ ਕੀ ਹੈ।
ਜੀ ਬਿਲਕੁਲ ਬਿਲਕੁਲ ਸਹੀ ਕਿਹਾ ਜੀ। ਜੀ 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 ਬਿਲਕੁਲ।
ਗੱਲ ਨਾਲ ਮੈਂ ਸਹਿਮਤ ਹਾਂ। ਤੇ ਇਹਨਾਂ ਨੇ ਇਹ ਵੀ ਕਿਹਾ ਕਿ ਜੋ ਲੋਕ, ਬਾਬਾ ਰਾਜ ਸਿੰਘ ਨੇ ਉਸ ਵੀਡੀਓ 'ਚ ਕਿਹਾ ਕਿ ਜਿਹੜੇ ਲੋਕ ਕਿਸਾਨੀ ਅੰਦੋਲਨ ਦੇ ਦੇ ਨਾਲ ਸਹਿਮਤ ਨਹੀਂ ਹੈਗੇ, ਉਹਨਾਂ ਨੂੰ ਪੰਜਾਬ 'ਚ ਨਹੀਂ ਵੜਨ ਦਿੱਤਾ ਜਾਊਗਾ, ਪੰਜਾਬ ਦੇ ਵਿੱਚ ਫਿਲਮਾਂ ਦੀ ਸ਼ੂਟਿੰਗ ਨਹੀਂ ਕਰਨ ਦਿੱਤੀ ਜਾਊਗੀ, ਤੇ ਇਹ ਸਭ ਗੱਲਾਂ ਆਖੀਆਂ ਨੇ।
ਜੀ। ਜੀ ਬਿਲਕੁਲ।
ਹੁਣ ਆਉਂਦੇ ਹਾਂ ਅਸੀਂ ਜਿਹੜੇ ਕਿਸਾਨੀ ਸੰਘਰਸ਼ ਚੱਲ ਰਿਹਾ, ਤੇ ਦੱਸ ਦਈਏ ਕਿ ਅੱਜ ਪੂਰੇ ਤਿੰਨ ਮਹੀਨੇ ਹੋ ਗਏ ਨੇ ਇਸ ਸੰਘ ਜਿਹੜਾ ਸੰਘਰਸ਼ ਹੈ ਇਸ ਨੂੰ ਸ਼ੁਰੂ ਹੋਇਆਂ ਨੂੰ।
ਜੀ ਜੀ ਜੀ
ਛੱਬੀ ਨਵੰਬਰ ਵਾਲੇ ਦਿਨ ਇਹ ਸੰਘਰਸ਼ ਸ਼ੁਰੂ ਹੋਇਆ ਸੀ, ਅੱਜ ਪੂਰੇ ਤਿੰਨ ਮਹੀਨੇ ਹੋ ਗਏ ਨੇ।
ਬਿਲਕੁਲ। ਬਿਲਕੁਲ।
ਤੇ ਅੱਜ ਜਿਹੜਾ ਜਿਵੇਂ ਕਿ ਲੜੀਵਾਰ ਜੋ ਅੰਦੋਲਨ ਚੱਲੇ ਜਾ ਰਹੇ ਨੇ, ਮੁਹਿੰਮਾਂ ਚੱਲੀ ਜਾ ਰਹੀਆਂ ਨੇ, ਅੰਦੋਲਨ ਜਿਹੜੇ ਆ ਨਿੱਤ ਕੋਈ ਨਾ ਕੋਈ ਜਿਹੜੇ ਸ਼ੁਰੂ ਹੋ ਰਹੇ ਨੇ।
ਜੀ ਜੀ ਬਿਲਕੁਲ ਬਿਲਕੁਲ।
ਅੱਜ ਇੱਕ ਨੌਜਵਾਨ ਕਿਸਾਨ ਦਿਹਾੜਾ ਜਿਹੜਾ ਹੈ ਉਹ ਮਨਾਇਆ ਜਾ ਰਿਹਾ ਹੈ।
ਜੀ ਬਿਲਕੁਲ।
ਇਹਦੇ ਵਿੱਚ ਜਿੰਨੇ ਵੀ ਆਪਣੇ ਦਿੱਲੀ ਦੇ ਵਿੱਚ ਬਰੂਹਾਂ ਦੇ ਉੱਤੇ ਬਾਰਡਰ ਨੇ, ਚਾਹੇ ਉਹ ਸਿੰਘੂ ਬਾਰਡਰ, ਟਿਕਰੀ ਬਾਰਡਰ ਹੈ, ਗਾਜੀਪੁਰ ਬਾਰਡਰ ਹੈ, ਚਾਹੇ ਸ਼ਾਹਜਹਾਂਪੁਰ ਬਾਰਡਰ ਹੈਗਾ, ਉੱਥੇ ਜਿਹੜੇ ਨੌਜਵਾਨ ਕਿਸਾਨ ਆਗੂ ਹੈ ਉਹ ਆਪਣੇ ਮੰਚਾਂ ਨੂੰ ਸੰਭਾਲਣਗੇ ਅੱਜ ਪੂਰੇ ਦਾ ਪੂਰਾ ਦਿਨ।
ਜੀ ਜੀ
ਤੇ ਉੱਥੇ ਜਿਹੜਾ ਹੈਗਾ ਇਹ ਜਿਹੜਾ ਇੱਕ ਕਹਿ ਸਕਦੇ ਹਾਂ ਕਿ ਸਾਂਝੇ ਕਿਸਾਨ ਮੋਰਚੇ ਵੱਲੋਂ ਇਸ ਮੁਤਲਕ ਇੱਕ ਗਲੋਬਲ ਲਾਈਵ ਵੈਬੀਨਾਰ ਵੀ ਕਰਾਇਆ ਜਾਏਗਾ, ਜਿਹਦੇ ਵਿੱਚ ਕਿਸਾਨ ਤੇ ਕਿਸਾਨ ਆਗੂ ਜਿਹੜੇ ਨੇ ਉਹ ਆਪਣੇ ਜਿਹੜੇ ਉੱਥੇ ਵਿਚਾਰ ਰੱਖਣਗੇ।
ਜੀ। ਜੀ ਬਿਲਕੁਲ।
ਤੋ ਮਤਲਬ ਕਿ ਧਰਨੇ ਤੇ ਬੈਠੇ ਜਿਹੜੇ ਕਿਸਾਨ ਹੈ ਉਹਨਾਂ ਨੇ ਇਹ ਵੀ ਕਿਹਾ ਕਿ ਭਾਈ ਧਰਨੇ ਤੇ ਤੁਸੀਂ ਆ ਕੇ ਜਿਹੜੇ ਹੈਗੇ ਆ ਤੁਸੀਂ ਆਪਣੇ ਮੋਰਚੇ ਸੰਭਾਲੋ, ਜਿਹੜੇ ਪਿੱਛੇ ਖੇਤੀ ਦੇ ਕੰਮਕਾਜ ਨੇ ਉਹ ਜਿਹੜੇ ਪਿੰਡ ਵਾਲੇ ਨੇ ਉਹੀ ਸੰਭਾਲਣਗੇ।
ਜੀ ਜੀ ਬਿਲਕੁਲ।
ਇੱਕ ਦੂਜਾ ਹੋਰ ਅੱਜ ਬੰਦ ਦਾ ਜਿਹੜਾ, ਦੇਖੋ ਇੰਨੇ ਦਿਨ ਹੋ ਗਏ ਨੇ, ਤਿੰਨ ਮਹੀਨੇ ਕਿਸਾਨੀ ਸੰਘਰਸ਼ ਨੂੰ ਹੋ ਗਏ ਨੇ, ਕਿਸਾਨ ਜਥੇਬੰਦੀਆਂ ਵੱਲੋਂ ਰੋਸ ਮੁਜ਼ਾਹਰੇ ਕੀਤੇ ਗਏ ਨੇ, ਠੀਕ ਹੈ, ਬੰਦ ਦੇ ਆਪਣੇ ਗੱਲਾਂ ਹੋਈਆਂ ਨੇ, ਕਈ ਅੰਦੋਲਨ ਚੱਲੇ ਨੇ।
ਜੀ
ਅੱਜ ਪਹਿਲੀ ਵਾਰੀ ਹੈ ਕਿ ਇਸ ਦੌਰਾਨ ਜਿਹੜੀਆਂ ਵਪਾਰਕ ਸੰਗਠਨ ਨੇ, ਜਿੱਦਾਂ ਕੈਟ ਹੈਗਾ, Confederation Confederation of All India Traders, CAIT C A I T ਹੈ, ਇਹਦੇ ਵੱਲੋਂ ਇੱਕ ਭਾਰਤ ਬੰਦ ਦਾ ਸੱਦਾ ਦਿੱਤਾ ਗਿਆ ਤੇ ਅੱਜ ਇਹ ਵੀ ਜਿਹੜਾ ਬੰਦ ਹੈ ਉਹ ਭਾਰਤ ਦੇ ਵਿੱਚ ਹੈ।
ਜੀ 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 ਜੀ
ਇਹਦੇ ਵਿੱਚ ਜੀ ਐਸ ਟੀ ਦੇ ਵਿੱਚ ਜਿਹੜੀਆਂ ਖਾਮੀਆਂ ਨੇ ਤੇ ਈ ਵੀ ਬਿਲਜ਼ ਨੇ ਤੇ ਇਸ ਤੋਂ ਲੈ ਕੇ ਜਿਹੜੀਆਂ ਪੈਟਰੋਲ ਡੀਜ਼ਲ ਦੀਆਂ ਜਿਹੜੀਆਂ ਕੀਮਤਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਉਸ ਨੂੰ ਦੇਖਦੇ ਹੋਏ ਉਹਦੇ ਵਿਰੋਧ ਦੇ ਵਿੱਚ ਅੱਜ ਭਾਰਤ ਬੰਦ ਦਾ ਐਲਾਨ ਕੀਤਾ ਗਿਆ ਹੈ ਤੇ ਭਾਰਤ ਬੰਦ ਦੀ ਸ਼ੁਰੂਆਤ ਅੱਜ ਹੋ ਚੁੱਕੀ ਹੈ।
ਜੀ ਜੀ
ਇਹ ਚਾਲੀ ਹਜ਼ਾਰ ਦੇ ਕਰੀਬ ਜਿਹੜੇ ਸੰਗਠਨ ਨੇ ਇਹਦੇ ਵਿੱਚ ਸ਼ਾਮਲ ਹੋ ਰਹੇ ਨੇ ਤੇ ਅੱਠ ਕਰੋੜ ਦੇ ਲਾਗੇ ਚਾਗੇ ਲੋਕ ਨੇ ਜਿਹੜੇ ਉਹ ਇਸ ਜੇ ਇਸ ਦਾ ਸਮਰਥਨ ਕਰਨਗੇ।
ਜੀ ਜੀ ਜੀ
ਸਾਂਝੇ ਕਿਸਾਨ ਮੋਰਚੇ ਵੱਲੋਂ ਵੀ ਇਸ ਦੇ ਜਿਹੜਾ ਸਮਰਥਨ ਸਮਰਥਨ ਜਿਹੜਾ ਉਹ ਦਿੱਤਾ ਗਿਆ।
ਜੀ
ਤੇ ਕੱਲ ਵੀ ਭਲਕੇ ਵੀ ਜਿਹੜਾ ਮਤਲਬ ਆਉਂਦਾ ਦਿਨ ਹੈਗਾ ਉਦੋਂ ਸ਼੍ਰੀ ਗੁਰੂ ਰਵਿਦਾਸ ਜੀ ਦਾ ਪ੍ਰਕਾਸ਼ ਦਿਹਾੜਾ ਜਿਹੜਾ ਉਹ ਮਨਾਇਆ ਜਾਏਗਾ।
ਜੀ ਜੀ ਬਿਲਕੁਲ ਜੀ
ਇੱਕ ਸਦਭਾਵਨਾ ਦਿਹਾੜੇ ਦੇ ਤੌਰ ਤੇ ਇਸ ਨੂੰ ਮਨਾਇਆ ਜਾਏਗਾ।
ਜੀ
ਕਿਸਾਨ ਜਥੇਬੰਦੀਆਂ ਨੇ ਕਹਿਣਾ ਕਿ ਅਸੀਂ ਹਰ ਵਰਗ ਦੇ ਜੋ ਭਾਈ ਹੈਗੇ ਨੇ, ਭਰਾ ਹੈਗੇ ਨੇ ਪੰਜਾਬੀ, ਉਹਨਾਂ ਨੂੰ ਨਾਲ ਲੈ ਕੇ ਚੱਲਾਂਗੇ ਇਸ ਅਸੀਂ ਸੰਘਰਸ਼ ਦੇ ਵਿੱਚ, ਤਾਂ ਕਿ ਕੋਈ ਵੀ ਜਿਹੜੀ ਚੀਜ਼ ਹੈਗੀ, ਕੋਈ ਵੀ ਵਰਗ ਜਿਹੜਾ ਹੈਗਾ ਉਹ ਸਾਡੇ ਤੋਂ ਮਤਲਬ ਕਿ ਉਹ ਉਹ ਹਰ ਵਰਗ ਜਿਹੜਾ ਉਹ ਖੇਤੀ ਨਾਲ ਜੁੜਿਆ, ਕਿਸਾਨੀ ਅੰਦੋਲਨ ਦੇ ਨਾਲ ਜੁੜਿਆ, ਤੇ ਅਸੀਂ ਹਰ ਮਤਲਬ ਕਿ ਭਾਈਵਾਲਤਾ ਨੂੰ ਦੇਖਦੇ ਹੋਏ ਇਸ ਸੰਘਰਸ਼ ਦੇ ਵਿੱਚ ਹਰ ਬੰਦੇ ਨੂੰ ਨਾਲ ਲੈ ਕੇ ਚੱਲਾਂਗੇ।
ਜੀ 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 ਉੱਥੇ ਵਿੰਦਰ ਜੀ, ਜੇ ਗੱਲ ਕਰੀਏ ਸਰਕਾਰਾਂ ਦੀ ਤਾਂ ਇੱਕ ਮਾਰਚ ਤੋਂ ਵਿਧਾਨ ਸਭਾ ਦੇ ਵਿੱਚ ਬਜਟ ਜਿਹੜਾ ਬਜਟ ਇਜਲਾਸ ਹੈ ਉਹ ਸ਼ੁਰੂ ਹੋ ਰਿਹਾ ਹੈ।
ਹਾਂ ਜੀ।
ਮਤਲਬ ਕੇਂਦਰ ਸਰਕਾਰ ਤੋਂ ਤਾਂ ਵੈਸੇ ਲੋਕੀ ਨਾਰਾਜ਼ ਹੈ ਕਿ ਸਾਡੀ ਪੰਜਾਬ ਸਰਕਾਰ ਹੈ ਉਹ ਕਿਸਾਨਾਂ ਦੇ ਲਈ ਜਾਂ ਲੋਕਾਂ ਨੂੰ ਖੁਸ਼ ਕਰਨ ਲਈ ਕੁਝ ਉਹਦੀ ਰਾਜਨੀਤੀ ਨਜ਼ਰ ਆ ਰਹੀ ਹੈ।
ਦੇਖੋ ਆਰਤੀ ਜੀ, ਗੱਲ ਇਦਾਂ ਹੈ ਕਿ ਤੁਹਾਨੂੰ ਪਤਾ ਹੀ ਹੈ
ਜੀ, ਸੂਤਰ ਤੋਂ ਜਿਹੜਾ ਪਤਾ ਚੱਲਿਆ ਸਰ ਇਹੀ ਹੈ।
ਸਾਲ ਰਹਿ ਗਿਆ ਹੈ ਵਿਧਾਨ ਸਭਾ ਦੀਆਂ ਚੋਣਾਂ ਨੂੰ।
ਜੀ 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 ਬਿਲਕੁਲ।
ਤੇ ਬਾਬੇ ਨਿਹੰਗ ਆਗੂ ਬਾਬੇ ਰਾਜ ਸਿੰਘ ਉਹਨਾਂ ਨੇ ਬੜੀ ਵਧੀਆ ਗੱਲ ਵੀ ਆਖੀ ਕਿ ਸਾਨੂੰ ਕਿਸੇ ਸਿਆਸੀ ਪਾਰਟੀ ਤੇ ਭਰੋਸਾ ਨਹੀਂ, ਤੇ ਗੱਲ ਵੀ ਉਹਨਾਂ ਦੀ ਠੀਕ ਹੈ।
ਜੀ, ਭਰੋਸਾ ਨਹੀਂ, ਬਿਲਕੁਲ।
ਜਿੰਨੀਆਂ ਵੀ ਸਿਆਸੀ ਪਾਰਟੀਆਂ ਨੇ ਉਹਨਾਂ ਨੇ ਆਪਣਾ ਜਿਹੜਾ ਹੈਗਾ ਉਹ ਦੇਖਣਾ ਕਿ ਸਾਡਾ ਕੰਮ ਕਿੱਦਾਂ ਲੋਟ ਆਉਣਾ ਹੈ।
ਜੀ ਜੀ।
ਤੇ ਜਿੱਦਾਂ ਵਿਧਾਨ ਸਭਾ ਦੀਆਂ ਚੋਣਾਂ ਨੇੜੇ ਆਈਆਂ ਨੇ ਤੇ ਇਹ ਜਿਹੜੀਆਂ ਕਿਸਾਨ ਆਪਣੇ ਕਹਿ ਸਕਦੇ ਸਿਆਸੀ ਪਾਰਟੀਆਂ ਨੇ, ਇਹਨਾਂ ਨੇ ਦੇਖਣਾ ਕਿ ਅਸੀਂ ਇਹ ਜਿਹੜੇ ਸੰਘਰਸ਼ ਹੈ ਇਹਦਾ ਲਾਹਾ ਕਿੱਦਾਂ ਲੈ ਸਕਦੇ ਹਾਂ, ਅਸੀਂ ਇਹਦਾ ਫਾਇਦਾ ਕਿੱਦਾਂ ਲੈ ਸਕਦੇ ਹਾਂ।
ਜੀ ਜੀ।
ਉਹ ਉਹਨਾਂ ਨੇ ਕੀ ਕਰਨਾ ਕਿ ਹੁਣ ਜਿੱਦਾਂ ਇੱਕ ਸਾਲ ਰਹਿ ਗਿਆ ਹੈ ਤੇ ਇਹ ਬਜਟ ਇਜਲਾਸ ਜਿਹੜਾ ਹੈਗਾ ਉਹ ਇੱਕ ਮਾਰਚ ਤੋਂ ਸ਼ੁਰੂ ਹੈ, ਠੀਕ ਹੈ।
ਜੀ
ਉਹਦੇ ਵਿੱਚ ਸੂਤਰਾਂ ਤੋਂ ਪਤਾ ਚੱਲਿਆ ਕਿ ਖਜ਼ਾਨਾ ਮਹਿਕਮੇ ਦੇ ਜਿਹੜੇ ਵਜ਼ੀਰ ਨੇ ਸਾਡੇ ਮਨਪ੍ਰੀਤ ਬਾਦਲ, ਕਈ ਖੇਤੀ ਆਪਣੇ ਸੈਕਟਰ ਦੇ ਨਾਲ ਸੰਬੰਧਿਤ ਕਈ ਲੁਭਾਵਣੇ ਜਿਹੜੇ ਆ ਉਹ ਐਲਾਨ ਕਰ ਸਕਦੇ ਨੇ ਤੇ ਵੱਡੇ ਵੱਡੇ ਜਿਹੜੇ ਆ ਫੰਡਾਂ ਦੀ ਜਿਹੜੀ ਖੇਤੀ ਨਾਲ ਸੰਬੰਧਿਤ ਉਹ ਐਲਾਨ ਕੀਤੇ ਜਾ ਸਕਦੇ ਨੇ।
ਜੀ ਬਿਲਕੁਲ। ਜੀ ਜੀ ਬਿਲਕੁਲ।
ਤੇ ਮਤਲਬ ਕਿਸਾਨੀ ਲੋਕਾਂ ਨੂੰ ਲੁਭਾਉਣ ਦੀ ਕੋਸ਼ਿਸ਼ ਹੈ ਕਿ ਜਿੱਦਾਂ ਕਿਸਾਨ ਨੂੰ ਲੁਭਾਵਾਂਗੇ ਤੇ ਦੋ ਹਜ਼ਾਰ ਬਾਈ ਦੀਆਂ ਚੋਣਾਂ ਦੇ ਵਿੱਚ ਕਿਸਾਨ ਜਿਹੜੇ ਹੈਗੇ ਆ ਉਹ ਸਾਨੂੰ ਮਤਲਬ ਕਿ ਖੁਸ਼ ਕਰਨ ਦੀ ਕਿਤੇ ਨਾ ਕਿਤੇ ਗੱਲ ਕਰਨਗੇ।
ਜੀ ਬਿਲਕੁਲ। ਕੋਸ਼ਿਸ਼ ਕੀਤੀ ਜਾਂਦੀ ਹੈ।
ਆਰਤੀ ਜੀ, ਜਦੋਂ ਵੀ ਕੋਈ ਸਿਆਸੀ ਪਾਰਟੀਆਂ ਵਜ਼ਾਰਤ 'ਚ ਆਉਣ ਦੀ ਕੋਸ਼ਿਸ਼ ਕਰਦੀਆਂ, ਚੋਣਾਂ ਦੇ ਦਿਨ ਜਦੋਂ ਹੁੰਦੇ ਨੇ ਤੇ ਉਦੋਂ ਮੈਨੀਫੈਸਟੋ ਜਾਰੀ ਕੀਤੇ ਜਾਂਦੇ ਨੇ।
ਜੀ ਬਿਲਕੁਲ। ਜੀ
ਮੈਨੀਫੈਸਟੋ 'ਚ ਬੜੀਆਂ ਲੰਬੀਆਂ 'ਚ ਪੂਰੀ ਦੀ ਪੂਰੀ ਕਾਇਦਾ ਹੀ ਹੁੰਦਾ, ਕਿਤਾਬ ਪੂਰੀ ਕਾਪੀ ਹੁੰਦੀ ਹੈ, ਕਿਤਾਬ ਹੁੰਦੀ ਹੈ, ਉਹਦੇ ਵਿੱਚ ਲਿਖਿਆ ਹੁੰਦਾ ਜੀ ਇਹ ਸਾਡੀ ਪਾਰਟੀ ਇਹ ਕਰੂਗੀ, ਸਾਡੀ ਪਾਰਟੀ ਇਹ ਕਰੂਗੀ, ਅਸੀਂ ਇੱਦਾਂ ਕਰ ਦਾਂਗੇ, ਅਸੀਂ ਇੱਦਾਂ।
ਜੀ ਬਿਲਕੁਲ। ਜੀ ਜੀ ਇਹ ਕਰੇਗੀ, ਬਿਲਕੁਲ। ਜੀ
ਪਰ ਜਦੋਂ ਪ੍ਰੈਕਟੀਕਲ ਗੱਲ ਕਰੀਏ ਤੇ ਉਹਦੇ ਵਿੱਚ ਤੁਹਾਨੂੰ ਕਿੰਨੇ ਕੁ ਚੀਜ਼ਾਂ, ਤੁਸੀਂ ਹੁਣ ਤੁਸੀਂ ਆਪ ਸਿਆਣੇ ਹੋ ਕਿ ਦੋ ਹਜ਼ਾਰ ਸਤਾਰਾਂ ਦੀਆਂ ਜਿਹੜੀਆਂ ਚੋਣਾਂ ਹੋਈਆਂ ਸੀ ਵਿਧਾਨ ਸਭਾ ਦੀਆਂ, ਉਹਦੇ ਵਿੱਚ ਜਿਹੜਾ ਮੈਨੀਫੈਸਟੋ ਸੀ, ਪਹਿਲੀ ਗੱਲ ਇਹ ਸੀ ਕਿ ਕਿ ਚਾਰ ਹਫ਼ਤਿਆਂ ਦੇ ਵਿੱਚ ਨਸ਼ਾ ਜਿਹੜਾ ਪੂਰੀ ਤਰੀਕੇ ਨਾਲ ਬੰਦ ਕਰ ਦਿੱਤਾ ਜਾਵੇ, ਖਤਮ ਕਰ ਦਿੱਤਾ ਜਾਵੇਗਾ।
ਜੀ ਜੀ ਬਿਲਕੁਲ।
ਤੁਸੀਂ ਦੱਸੋ ਹੋਇਆ ਖਤਮ?
ਮਤਲਬ ਮੈਨੀਫੈਸਟੋ ਇੱਕ ਫਾਰਮੈਲਿਟੀ ਹੀ ਰਹਿ ਜਾਂਦੀ ਹੈ।
ਕਿੱਥੇ ਰਹੀਆਂ ਗੱਲਾਂ? ਫਾਰਮੈਲਿਟੀ ਰਹਿ ਜਾਂਦੀ ਹੈ।
ਜੀ
ਆ ਜੀ ਅਸੀਂ ਜੀ ਜਿੰਨੇ ਪੜ੍ਹੇ ਹੈਗੇ ਨੇ ਬੱਚੇ ਹੈਗੇ ਨੇ ਸਟੂਡੈਂਟ, ਸਾਰਿਆਂ ਨੂੰ ਮੋਬਾਈਲ ਫੋਨ ਲੈ ਕੇ ਦੇਵਾਂਗੇ।
ਜੀ ਬਿਲਕੁਲ।
ਹੁਣ ਚਾਰ ਕੁ ਬੱਚਿਆਂ ਨੂੰ ਮੋਬਾਈਲ ਫੋਨ ਦਿੱਤੇ ਨੇ, ਹੁਣ ਸਾਲ ਚਾਰ ਸਾਲਾਂ ਦੇ ਵਿੱਚ ਚਾਰ ਕੁ ਬੱਚੇ ਕਿੰਨੇ ਕੁ ਬੱਚਿਆਂ ਨੂੰ ਦਿੱਤੇ ਆ ਜੀ ਉਹ ਜਿਹੜੇ ਕੁਛ ਸੌ ਜਾਂ ਕੁਛ ਹਜ਼ਾਰ ਬੱਚਿਆਂ ਨੂੰ ਜਿਹੜੇ ਮੋਬਾਈਲ ਫੋਨ ਦਿੱਤੇ ਆ, ਬਾਕੀ ਬੱਚੇ ਉਹ ਕਿੱਥੇ ਰਹਿ ਗਏ?
ਜੀ ਜੀ ਹਾਂਜੀ। ਬਾਕੀ ਬੱਚੇ ਬਿਲਕੁਲ।
ਤੇ ਨਾਲੇ ਗੱਲ ਇਹ ਹੈ ਆਰਤੀ ਜੀ, ਜਿਹੜੇ ਮੈਨੀਫੈਸਟੋ ਦੇ ਵਿੱਚ ਵਾਅਦੇ ਕੀਤੇ ਜਾਂਦੇ ਨੇ ਉਹ ਕਿਸੇ ਸਰਕਾਰੀ ਜਾਂ ਸਿਆਸੀ ਪਾਰਟੀ ਨੇ ਜਾਂ ਜਿਹਦੀ ਹਕੂਮਤ ਹੁੰਦੀ ਹੈ ਉਹਨਾਂ ਨੇ ਆਪਣੀ ਜੇਬ ਚੋਂ ਨਹੀਂ ਖਰਚਣੇ ਹੁੰਦੇ, ਉਹ ਪਬਲਿਕ ਦਾ ਪੈਸਾ ਹੁੰਦਾ।
ਬਿਲਕੁਲ।
ਇੱਕ ਤਰੀਕੇ ਦੇ ਜਿਹੜੇ ਇਹ ਐਲਾਨ ਨੇ, ਇੱਕ ਤਰੀਕੇ ਦੀ ਰਿਸ਼ਵਤ ਹੀ ਹੈ।
ਜੀ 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 ਬਿਲਕੁਲ।
ਰਿਸ਼ਵਤ, ਤੁਸੀਂ ਸਾਨੂੰ ਵੋਟ ਪਾਓ ਜੀ, ਅਸੀਂ ਤੁਹਾਨੂੰ ਇਸ ਦੇ ਬਦਲੇ ਇਹ ਚੀਜ਼ ਦੇ ਦਾਂਗੇ, ਤੋ ਤੁਹਾਨੂੰ ਇਸ ਚੀਜ਼ ਦੇ ਬਦਲੇ ਇੱਕ ਤਰ੍ਹਾਂ ਦੀ ਇਹ ਰਿਸ਼ਵਤ ਦੀ ਗੱਲ ਹੈ ਕਿ ਤੁਹਾਨੂੰ ਅਸੀਂ ਰਿਸ਼ਵਤ ਦੇ ਰਹੇ ਹਾਂ ਜੀ, ਤੁਹਾਨੂੰ ਵੋਟ ਪਾਓ।
ਜੀ ਅੱਛਾ ਜੀ।
ਇਹ ਗਿਫਟ ਨਹੀਂ ਦੇ ਰਹੇ, ਇੱਕ ਤਰ੍ਹਾਂ ਦੀ ਰਿਸ਼ਵਤ ਦੀ ਗੱਲ ਹੀ ਹੈ।
ਜੀ
ਠੀਕ ਹੈ, ਇਹ ਸਰਕਾਰਾਂ ਇੱਦਾਂ ਨਹੀਂ ਚੱਲਦੀਆਂ ਹੁੰਦੀਆਂ, ਜਮਹੂਰੀਅਤ ਇੱਦਾਂ ਨਹੀਂ ਹੁੰਦੀ ਹੁੰਦੀ। ਜਿਹੜੇ ਡਿਵੈਲਪਮੈਂਟ ਦੇ ਕੰਮ ਤੁਸੀਂ ਵਧੀਆ ਕਰੋ, ਡਿਵੈਲਪਮੈਂਟ ਦੇ ਕੰਮਾਂ ਤੇ ਦੇਖੋ, ਜਿਹੜੇ ਹੁਣ ਅੰਮ੍ਰਿਤ ਸਕੀਮ ਆਈ ਹੈ ਕੇਂਦਰ ਸਰਕਾਰ ਦੀ, ਉਹਦੇ ਵਿੱਚ ਤੁਸੀਂ ਦੇਖ ਲਓ ਕਿ ਕਿਸ ਤਰੀਕੇ ਦੇ ਨਾਲ ਖੰਨਾ ਸ਼ਹਿਰ ਹੈ, ਉਹ ਕਦੋਂ ਦੀ ਅੰਮ੍ਰਿਤ ਸਕੀਮ ਆਈ ਹੈ ਤੇ ਕੀ ਡਿਵੈਲਪਮੈਂਟ ਹੋਈ ਹੈ ਤੇ ਕੀ ਸੜਕਾਂ ਪੁੱਟੀਆਂ ਗਈਆਂ, ਅੱਧ ਵਿਚਾਲੇ ਕੰਮ ਰਹਿ ਗਿਆ, ਅੱਧੀ ਰਹਿ ਗਈ, ਅੱਧੀ ਕਿੱਥੇ ਚਲ ਗਈ।
ਜੀ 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 ਬਿਲਕੁਲ
ਉਹਦੇ ਵਿੱਚ ਵੀ ਹੁਣ ਬਹੁਤ ਸਾਰੀਆਂ ਸਕੀਮਾਂ ਤੇ ਇਹੋ ਜਿਹੀਆਂ ਆਉਂਦੀਆਂ, ਤੁਸੀਂ ਇੱਕ ਵੀ ਸਕੀਮ ਲਾ ਲਓ, ਉਹਦੇ ਵਿੱਚ ਜੇਕਰ ਸਹੀ ਤਰੀਕੇ ਦੇ ਨਾਲ ਆਡਿਟ ਕੀਤੀ ਜਾਵੇ, ਕਰਵਾਈ ਜਾਵੇ, ਸਹੀ ਤਰੀਕੇ ਨਾਲ ਜਾਂਚ ਕਰਵਾਈ ਜਾਵੇ, ਤੇ ਉਹਨਾਂ ਸਕੀਮਾਂ ਦੇ ਵਿੱਚ ਘਪਲੇ ਬੜੇ ਨਿਕਲਦੇ ਨੇ।
ਜੀ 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 ਘਪਲੇ ਬਹੁਤ ਜ਼ਿਆਦਾ ਨਿਕਲਣਗੇ, ਬਿਲਕੁਲ।
ਉਹ ਪੈਸਾ ਕਿਹਨਾਂ ਦਾ? ਉਹ ਪੈਸਾ ਆਪਾਂ ਕਹਿ ਦਿੰਦੇ ਨੇ ਸਰਕਾਰ ਨੇ ਪੈਸਾ ਲਾਇਆ, ਸਰਕਾਰ ਕਿਹਨਾਂ ਦੀ ਹੈ?
ਹਾਂ ਜੀ ਜੀ ਜੀ
ਸਰਕਾਰ ਕੋਲ ਪੈਸਾ ਕਿੱਥੋਂ ਆਇਆ? ਸਰਕਾਰ ਕੋਲੋਂ ਪੈਸਾ ਸਾਡੇ ਕੋਲ ਹੀ ਆਇਆ ਨਾ, ਅਸੀਂ ਲੋਕਾਂ ਨੇ ਟੈਕਸ ਦੇ ਕੇ ਪੈਸਾ ਉੱਥੇ ਖਜ਼ਾਨੇ 'ਚ ਆਇਆ ਪੈਸਾ ਹੈ ਨਾ।
ਸਾਡੇ ਕੋਲ ਬਿਲਕੁਲ ਜੀ ਜੀ ਬਿਲਕੁਲ ਜੀ
ਸੋ ਗੱਲ ਇਹ ਹੈ ਕਿ ਇਹ ਤੇ ਮਿਸਯੂਟਿਲਾਈਜੇਸ਼ਨ ਆਫ ਪਬਲਿਕ ਜਿਹੜੀ ਹੈਗੀ ਆ ਉਹ ਮਨੀ ਹੈ, ਠੀਕ ਹੈ।
ਜੀ ਜੀ
ਉਹਦੇ ਵਿੱਚ ਇਹ ਜਿਹੜੇ ਵਾਅਦੇ ਕੀਤੇ ਜਾਂਦੇ ਨੇ, ਇਹ ਉਹਦੇ ਵਿੱਚ ਵਾਅਦਿਆਂ ਦੇ ਵਿੱਚ ਵੀ ਆਪਣੇ ਪੂਰੇ ਨਹੀਂ ਉਤਰਦੇ।
ਜੀ ਬਿਲਕੁਲ ਜੀ ਹਾਂਜੀ ਜੀ
ਵਾਅਦੇ ਕਰਕੇ ਤੁਸੀਂ ਪਬਲਿਕ ਦਾ ਪੈਸੇ, ਉਹ ਫੋਨ ਲੈ ਕੇ ਦੇਣੇ ਆ, ਅੱਜ ਜੇ ਫੋਨ ਆਉਣੇ ਨੇ, ਬੱਚਿਆਂ ਨੂੰ ਦੇਣੇ ਨੇ, ਤੇ ਉਹ ਕੈਪਟਨ ਸਾਹਿਬ ਨੇ ਆਪਣੀ ਜੇਬ ਚੋਂ ਫੋਨ ਲੈ ਕੇ ਦੇਣੇ ਨੇ, ਜਾਂ ਕੈਪਟਨ ਸਾਹਿਬ ਕਹਿ ਦੇਣ ਕਿ ਜਿਹੜੀ ਮੇਰੀ ਜੀ ਤਨਖਾਹ ਹੈਗੀ ਆ, ਜਾਂ ਕੋਈ ਐਮਐਲਏ ਕਹਿ ਦੇ ਜੀ ਮੈਂ ਆਪਣੀ ਜੇਬ ਚੋਂ ਫੋਨ ਲੈ ਕੇ ਦਿੰਨਾ, ਫਿਰ ਤੇ ਗੱਲ ਬਣਦੀ ਗੱਲ ਕਿ ਵੀ ਆਪਣੀ ਤਨਖਾਹ ਚੋਂ ਫੋਨ ਲੈ ਕੇ ਦਿੱਤੇ ਨੇ, ਫੋਨ ਲੈ ਕੇ ਦੇਣੇ ਨੇ ਸਰਕਾਰੀ ਖਜ਼ਾਨੇ ਚੋਂ, ਤੇ ਉਹ ਸਰਕਾਰੀ ਖਜ਼ਾਨੇ 'ਚ ਪੈਸਾ ਹੈਗਾ ਪਬਲਿਕ ਦਾ, ਤੇ ਇਹ ਇੱਕ ਤਰੀਕੇ ਦੇ ਨਾਲ ਐਵੇਂ ਘੁਮਾ ਫਿਰਾ ਕੇ ਉਹ ਜਿਹੜੀ ਗੱਲ ਹੈ ਕਿ ਉਹ ਪੈਸਾ ਤੇ ਤੁਹਾਡਾ ਹੀ ਹੈ, ਉਹ ਸਕੀਮਾਂ ਹੀ ਲਾਂਚ ਕਰਨੀਆਂ ਉਧਰੋਂ, ਉਹ ਨੁਕਸਾਨ ਤੇ ਆਪਾਂ ਨੂੰ ਹੀ ਹੋਣਾ ਨਾ ਉਹਨਾਂ, ਉਹ ਸਾਡਾ ਜਿਹੜਾ ਪੈਸਾ ਉਹ ਸਾਡੇ ਇਸ ਭਲਾਈ ਦੇ ਕੰਮ ਦੀ ਖਰਚ ਕਰਕੇ ਦੂਜੇ ਪਾਸੇ ਲਾਤਾ, ਉਹ ਸਹੀ ਤਰੀਕੇ ਨਾਲ ਜਿੱਥੇ ਜ਼ਰੂਰਤ ਹੈ ਉੱਥੇ ਦੀ ਬਜਾਏ ਉਹ ਜਿਹੜਾ ਹੈਗਾ ਮਿਸਯੂਟਿਲਾਈਜੇਸ਼ਨ ਹੋ ਜਾਂਦੀ ਹੈ।
ਜੀ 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 ਬਿਲਕੁਲ ਜੀ। ਸਰਕਾਰੀ ਖਜ਼ਾਨੇ ਚੋਂ, ਬਿਲਕੁਲ। ਜੀ। ਜੀ ਬਿਲਕੁਲ ਜੀ ਜੀ
ਤੁਸੀਂ ਦੇਖ ਲਓ ਕਿ ਅੱਜ ਇੱਕ ਪੂਰੇ ਦੇਸ਼ ਦੇ ਵਿੱਚ
ਜੀ
ਪੈਨਸ਼ਨਾਂ ਖਤਮ ਹੋ ਗਈਆਂ ਨੇ, ਸਹੂਲਤਾਂ ਤੁਸੀਂ ਦੇਖ ਲਓ ਐਮਐਲਏ ਨੂੰ ਉਨੀਆਂ ਮਿਲਦੀਆਂ ਪਈਆਂ ਨੇ, ਉੱਥੇ ਕੋਈ ਆਵਾਜ਼ ਚੁੱਕਦਾ?
ਬਿਲਕੁਲ ਬਿਲਕੁਲ ਜੀ ਕੋਈ ਵੀ ਨਹੀਂ ਬਿਲਕੁਲ
ਕੋਈ ਸਰਕਾਰ ਆਵਾਜ਼ ਚੁੱਕਦੀ? ਸਰਕਾਰੀ ਐਮਐਲਏ ਵਜੋਂ ਵੀ ਮੈਨੂੰ ਨਹੀਂ ਚਾਹੀਦੀ ਇਹ ਸਭ ਚੀਜ਼ਾਂ।
ਜੀ ਜੀ ਜੀ
ਜ਼ਰੂਰਤ ਕਿੰਨੀ ਹੈ ਇੱਥੇ? ਤੁਸੀਂ ਦੇਖ ਲਓ ਕਿ ਆਪ ਲੁਧਿਆਣੇ ਦੀ ਜਿਹੜੀ ਪਾਪੂਲੇਸ਼ਨ ਹੈ ਕਿੰਨੀ ਹੈ, ਪੰਜਾਬ 'ਚ ਸਭ ਤੋਂ ਵੱਧ ਹੈ, ਪੰਜਾਹ ਲੱਖ ਦੇ ਕਰੀਬ ਹੈ।
ਜੀ ਬਿਲਕੁਲ ਜੀ ਹਾਂਜੀ
ਕਿੰਨੇ ਪੁਲਿਸ ਪੁਲਿਸ ਪਰਸੋਨਲ ਨੇ ਇੱਥੇ ਜਿਹੜੇ ਸਾਨੂੰ ਹਿਫਾਜ਼ਤ ਵਾਸਤੇ? ਤੁਸੀਂ ਦੂਜੇ ਪਾਸੇ ਦੇਖ ਲਓ ਕਿ ਉਹ ਜਿਹੜੇ ਜਿਹੜੇ ਪੁਲਿਸ ਵਾਲੇ ਨੇ, ਇਹਨਾਂ ਐਮਐਲਏ, ਵੀਵੀਆਈਪੀ, ਵੀਆਈਪੀ ਲੋਕਾਂ ਦੀ ਹਿਫਾਜ਼ਤ ਲਈ ਕਿੰਨੇ ਕੁ ਜੁੜੇ ਹੋਏ।
ਜੀ ਜੀ
ਜੇ ਇੰਨਾ ਹੀ ਡਰ ਹੈ ਤੁਹਾਨੂੰ ਤੇ ਤੁਸੀਂ ਨਾ ਆਓ ਸਿਆਸਤ 'ਚ, ਠੀਕ ਹੈ।
ਬਿਲਕੁਲ ਬਿਲਕੁਲ
ਉਹ ਇੱਕ ਤਰੀਕੇ ਦੇ ਨਾਲ ਇਹ ਨਾ ਮਤਲਬ ਕਿ ਹਿੰਦੀ 'ਚ ਇੱਕ ਕਹਿੰਦੇ ਨੇ ਗੱਲ ਬੰਦਰ ਬਾਟ, ਬਈ ਉਹ ਇੱਕ ਕਹਾਵਤ ਹੈ ਨਾ, ਤੇ ਉਹ ਚੀਜ਼ ਹੈ।
ਜੀ
ਤੇ ਜਾਂ ਫਿਰ ਉਹ ਇੱਕ ਪੰਜਾਬੀ 'ਚ ਕਹਾਵਤ ਹੈ ਕਿ ਅੰਨਾ ਵੰਡੇ ਰਿਉੜੀਆਂ ਮੁੜ ਮੁੜ ਆਪਣਿਆਂ ਨੂੰ। ਮਤਲਬ ਉਹ ਹੈ ਕਿ ਜਿੱਥੇ ਜ਼ਰੂਰਤ ਹੈ, ਇੱਥੇ ਜਿਹੜਾ ਪ੍ਰਭਾਵਸ਼ਾਲੀ ਬੰਦਾ ਹੈ, ਜਿਹੜਾ ਰਸੂਖਦਾਰ ਬੰਦਾ ਹੈ, ਫਾਇਦੇ ਉਹ ਲੈ ਜਾਂਦਾ ਹੈ।
ਜੀ ਜੀ ਜੀ
ਦੂਜਾ ਬੰਦਾ ਜਿਹੜਾ ਮਾਤੜ ਬੰਦੇ ਤੱਕ ਸਕੀਮਾਂ ਦੇ ਕਿੰਨੀਆਂ ਕੁ ਮਿਲਦੀਆਂ ਨੇ, ਉਹ ਅੱਧ ਪਚੱਧੀ ਸਕੀਮਾਂ ਮਿਲਦੀਆਂ ਨੇ। ਆਹ ਹੁਣ ਨੀਲੇ ਕਾਰਡਾਂ ਦੀ ਗੱਲ ਕਰ ਲਓ ਜੀ, ਨੀਲੇ ਕਾਰਡ ਮੇਰੇ ਕੋਲ ਮੇਰੇ ਧਿਆਨ 'ਚ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਹੜੇ ਬੜੇ ਗਰੀਬ ਨੇ, ਬੜੇ ਲੋੜਵੰਦ ਨੇ, ਉਹਨਾਂ ਦੇ ਅਜੇ ਤੱਕ ਵਿਚਾਰਿਆਂ ਦੇ ਕਾਰਡ ਹੀ ਨਹੀਂ ਬਣੇ, ਤੇ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੂੰ ਉਹਨਾਂ ਉਹਨਾਂ ਲੋੜ ਨਹੀਂ ਹੈਗੀ ਉਹ ਅਨਾਜ ਦੀ, ਔਰ ਉਹ ਆਪਣੇ ਅਨਾਜ ਲਈ ਜਾਂਦੇ ਨੇ।
ਜੀ ਜੀ ਬਿਲਕੁਲ ਬਿਲਕੁਲ।
ਸੋ ਗੱਲ ਇਹ ਹੈ ਕਿਤੇ ਨਾ ਕਿਤੇ ਉਹ ਸਿਸਟਮ, ਕਾਨੂੰਨ ਬਣਾਉਣਾ, ਕਾਨੂੰਨ ਨੂੰ ਇੰਪਲੀਮੈਂਟ ਕਰਨਾ ਔਰ ਸਹੀ ਤਰੀਕੇ ਦੇ ਨਾਲ ਉਸ ਨੂੰ ਲਾਗੂ ਕਰਕੇ ਇੱਕ ਜਿੱਥੇ ਜ਼ਰੂਰਤ ਹੈ ਉੱਥੇ ਲਾਗੂ ਕਰਨਾ, ਉਹ ਕਰਨਾ ਚਾਹਣਾ, ਉਹ ਬੜੀ ਵੱਡੀ ਜਿਹੜੀ ਗੱਲ ਹੈ। ਸੋ ਮਤਲਬ ਕਿ ਇਸ ਤਰੀਕੇ ਦੇ ਨਾਲ ਜੋ ਹਾਲਾਤ ਬਣੇ ਹੋਏ ਨੇ ਦੇਸ਼ ਦੇ ਵਿੱਚ, ਜਿੱਦਾਂ ਤੁਸੀਂ ਕਿਹਾ, ਠੀਕ ਹੈ, ਉਹ ਸਰਕਾਰਾਂ ਜਿਹੜੀਆਂ ਆ ਰਹੀਆਂ ਨੇ, ਪਰ ਸਰਕਾਰਾਂ ਇਮਾਨਦਾਰੀ ਦੇ ਨਾਲ ਕੰਮ ਕਰਨ ਤੇ ਸਾਡਾ ਦੇਸ਼ ਕਿਤੇ ਦਾ ਕਿਤੇ ਜਾ ਸਕਦਾ ਹੈ।
ਪਹੁੰਚ ਸਕਦਾ
ਜੀ ਜੀ।
ਸਮੇਂ ਦੀ ਨਜ਼ਾਕਤ ਨੂੰ ਦੇਖਦੇ ਹੋਏ ਵਰਿੰਦਰ ਜੀ, ਚਰਚਾ ਦਾ ਵਿਸ਼ਾ ਨੂੰ ਮੈਂ ਇਸ ਵੇਲੇ ਵਿਰਾਮ ਦਿੰਨੀ ਹਾਂ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਆਰਤੀ ਜੀ।
ਤੇ ਜਿਵੇਂ ਕਿ ਚਰਚਾ ਦਾ ਵਿਸ਼ਾ ਪ੍ਰੋਗਰਾਮ ਦੇ ਵਿੱਚ ਅਸੀਂ ਮੌਜੂਦਾ ਹਾਲਾਤਾਂ ਬਾਰੇ ਗੱਲਬਾਤ ਕੀਤੀ ਹੈ, ਕਿਸਾਨੀ ਮੁੱਦੇ ਨੂੰ ਲੈ ਕੇ ਚਰਚਾ ਵਿਚਾਰ ਕੀਤਾ ਹੈ। ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ ਚਰਚਾ ਦਾ ਵਿਸ਼ਾ ਪ੍ਰੋਗਰਾਮ ਨੂੰ ਲੈ ਕੇ। ਬਣੇ ਰਹੋ S M Z news ਦੇ ਨਾਲ।